2 ਦਿਨ ਪਹਿਲਾਂ ਮਜੀਠੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਲਗਭਗ 23 ਵਿਅਕਤੀਆਂ ਦਾ ਦੇਹਾਂਤ ਹੋ ਗਿਆ। ਗਰੀਬ ਆਦਮੀ ਸੀਗੇ, ਉਹਨਾਂ ਨੂੰ ਜੋ ਲੱਭਦਾ ਵਿਚਾਰਿਆਂ ਨੂੰ ਪੀਣੀ ਪੈਂਦੀ। ਨਸ਼ੇ ਦੀ ਕਈ ਵਾਰ ਇੰਨੀ ਜ਼ਿਆਦਾ ਉਹਨਾਂ ਦੀ ਕਿੱਲਤ ਉਹਨਾਂ ਨੂੰ ਮਹਿਸੂਸ ਹੁੰਦੀ ਆ, ਆਦਤ ਪਈ ਹੋਈ ਆ। ਔਰ ਇਹ ਜਿਹੜੀ ਟ੍ਰੈਜੇਡੀ ਹੋਈ ਆ, ਇਹ ਪਿਛਲੀ ਸਰਕਾਰ ਦੇ ਦੌਰਾਨ ਚੌਥੀ ਟ੍ਰੈਜੇਡੀ ਆ। ਪਿਛਲੇ ਸਾਲ ਮਾਰਚ ਮਹੀਨੇ ਵਿੱਚ 2024 ਚ ਇਦਾਂ ਹੀ ਭਿਆਨਕ ਇੱਕ ਬਹੁਤ ਹਾਦਸਾ ਵਾਪਰਿਆ। ਨਕਲੀ ਦੇਸੀ ਸ਼ਰਾਬ ਪੀ ਕੇ ਗਰੀਬ ਆਦਮੀ ਦਿਹਾੜੀਦਾਰ ਸੰਗਰੂਰ ਚ, ਆਪਣਾ ਜ਼ਿਲ੍ਹਾ ਹੈ ਭਗਵੰਤ ਮਾਨ ਦਾ, ਹੋਮ ਮਿਨਿਸਟਰ ਦਾ, 21 ਵਿਅਕਤੀ ਉਦੋਂ ਮਰੇ ਸੀਗੇ, 23 ਹੁਣ ਮਰੇ ਨੇ। ਇਸ ਦਰਮਿਆਨ ਹੁਸ਼ਿਆਰਪੁਰ ਵਿੱਚ ਤੇ ਮੋਗੇ ਵਿੱਚ ਇਹ ਚਾਰ ਵੱਡੇ ਜਿਹੜੇ ਇਕੱਲੇ ਜਾਅਲੀ ਸ਼ਰਾਬ ਦੇ ਜਿਹੜੇ ਬਹੁਤ ਵੱਡੇ ਸਕੈਂਡਲ ਹੋਏ। ਔਰ ਇਸ ਤੋਂ ਪਹਿਲਾਂ ਕਾਂਗਰਸ ਵੇਲੇ, ਜਦੋਂ ਕਾਂਗਰਸ ਦਾ ਅਖੀਰਲਾ ਸਾਲ ਜਿਹਾ ਸੀ ਤਕਰੀਬਨ ਸ਼ਾਇਦ, ਉਦੋਂ ਤਰਨ ਤਾਰਨ ਦੇ ਵਿੱਚ ਬਹੁਤ ਵੱਡੀ ਇੱਕ ਹਾਦਸਾ ਵਾਪਰਿਆ ਸੀਗਾ। ਇਹਦੇ ਨਾਲੋਂ ਵੀ ਜ਼ਿਆਦਾ ਬੰਦੇ ਉਦੋਂ ਮਰੇ ਸੀਗੇ। ਇਸ ਤੋਂ ਪਹਿਲਾਂ ਕਿ ਮੈਂ ਅੱਗੇ ਗੱਲ ਕਰਾਂ, ਇਹਨਾਂ ਦੇ ਆਪਣੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਜਦੋਂ ਹੁਣ ਪਿੱਛੇ ਕੱਲ੍ਹ ਸ਼ਾਇਦ ਗਏ ਨੇ ਮੌਕੇ ਦੇ ਉੱਤੇ, ਤੇ ਉਹਨਾਂ ਨੇ ਜਾ ਕੇ ਉੱਥੇ ਬੋਲਿਆ ਕਿ ਮੈਂ ਆਪਣੀ ਵਿਧਾਨ ਸਭਾ ਵਿੱਚ ਆਪਣੇ ਸਪੀਕਰ ਕੁਲਤਾਰ ਸੰਧਵਾਂ ਨੂੰ ਇੱਕ ਸਵਾਲ 113 ਨੰਬਰ ਪੁੱਛਿਆ, 113 ਨੰਬਰ ਵਿਧਾਨ ਸਭਾ ਦੇ ਵਿੱਚ ਸਵਾਲ ਪਾਇਆ ਕਿ ਤੁਸੀਂ ਜਿਹੜਾ ਪਿਛਲਾ ਘੁਟਾਲਾ ਹੋਇਆ ਸੀ ਸ਼ਰਾਬ ਦਾ ਤਰਨ ਤਾਰਨ ਵਿੱਚ, ਜਿਹਦੇ ਚ ਇੰਨੀਆਂ ਮੌਤਾਂ ਹੋ ਗਈਆਂ, ਉਹਦੇ ਬਾਰੇ ਪੰਜਾਬ ਸਰਕਾਰ ਨੇ ਕੀ ਕੀਤਾ? ਕਿਉਂਕਿ ਉਸ ਤੋਂ ਪਹਿਲਾਂ ਇਹ ਆਪੋਜੀਸ਼ਨ ਸੀ, ਭਗਵੰਤ ਮਾਨ ਵੀ ਗਿਆ ਸੀ ਤਰਨ ਤਾਰਨ, ਚੀਮੇ ਹੁਣੀ ਵੀ ਜਿਹੜੇ ਇੱਥੇ ਐਕਸਾਈਜ਼ ਦਾ ਮਿਨਿਸਟਰ, ਉਹ ਵੀ ਸਾਰੇ ਗਏ ਸੀਗੇ। ਔਰ ਇਹਨਾਂ ਨੇ ਬੜੀਆਂ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਜੀ, ਅਸੀਂ ਤਾਂ ਐਂ ਕਰ ਦਿਆਂਗੇ, ਕਾਂਗਰਸ ਨੇ ਉਹ ਕਰਤਾ ਜੀ। ਲੇਕਿਨ ਉਹਦੇ ਆਪਣੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਵਿਧਾਨ ਸਭਾ 'ਚ ਉਹਦਾ ਜਵਾਬ ਹੀ ਨਹੀਂ ਦਿੱਤਾ। ਇਹ ਤਾਂ ਇਹਨਾਂ ਦੀ ਯੁੱਧ ਨਸ਼ੇ ਵਿਰੁੱਧ ਆ, ਟੋਟਲ ਫੇਲ, ਕੰਪਲੀਟ। ਸਿਰਫ ਇਸ਼ਤਿਹਾਰਾਂ ਵਿੱਚ, ਪਬਲਿਸਿਟੀ ਵਿੱਚ, ਟੀਵੀਆਂ 'ਚ, ਅਖਬਾਰਾਂ 'ਚ ਇਹ ਜਿਹੜਾ ਯੁੱਧ ਰਹਿ ਗਿਆ ਵਾ। ਔਰ ਮੈਂ ਦਾਅਵੇ ਨਾਲ ਕਹਿ ਰਿਹਾ ਤੁਹਾਨੂੰ, ਮੇਰੇ ਆਪਣੀ ਕਨਸਟੀਟੂਐਂਸੀ 'ਚ ਪਿਛਲੇ ਦਿਨਾਂ 'ਚ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ, ਚਿੱਟੇ ਨਾਲ। ਇੱਕ ਤਾਂ ਮੁੰਡੇ ਦੇ ਭੋਗ ਤੇ ਮੈਂ ਗਿਆ, ਉਹਦੀ ਪੋਸਟ ਮੈਂ ਸ਼ੇਅਰ ਕੀਤੀ ਤੁਹਾਡੇ ਨਾਲ ਸਾਰਿਆਂ ਨਾਲ ਸੋਸ਼ਲ ਮੀਡੀਆ ਦੇ ਉੱਤੇ। ਗਰੀਬ ਆਦਮੀ ਸੀਗੇ, because ਹਾਲਾਤ ਹੀ ਇਦਾਂ ਦੇ ਨੇ। ਲੇਕਿਨ ਪੰਜਾਬ ਸਰਕਾਰ ਕਹੀ ਜਾਂਦੀ ਅਸੀਂ ਜੀ ਘਰ ਢਾਹ ਤੇ, ਅਸੀਂ ਯੁੱਧ ਕਰਤਾ ਜੀ, ਐਂ ਕਰਤਾ, ਲੜਾਈ ਕਰਤੀ, ਜੰਗ ਕਰਤਾ, ਕੱਖ ਨਹੀਂ ਹੋਇਆ। ਆ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੱਸੋ ਮੈਨੂੰ, ਜਿਹੜੀ ਕਾਂਸਟੇਬਲ ਫੜੀ ਗਈ ਸੀ ਅਮਨਦੀਪ ਕੌਰ ਬਠਿੰਡੇ ਤੋਂ, 18 ਗ੍ਰਾਮ ਹੈਰੋਇਨ ਨਾਲ, ਮਤਲਬ ਯੂਨੀਫਾਰਮ 'ਚ ਫੜੀ ਗਈ ਸੀਗੀ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਪੰਜਾਬ ਪੁਲਿਸ ਨੇ। ਚਲਾਨ ਤਾਂ ਕੀ ਪੇਸ਼ ਕਰਨਾ ਸੀ, ਉਹਦੀ ਜ਼ਮਾਨਤ ਵੀ ਅਪੋਜ਼ ਨਹੀਂ ਕੀਤੀ, ਬਲਕਿ ਉਹਨੂੰ ਫੈਸਿਲਿਟੇਟ ਕੀਤਾ, ਉਹ ਬਾਹਰ ਆਈ ਆ। ਉਹਨਾਂ ਨੂੰ ਇਹ ਡਰ ਸੀ ਪੁਲਿਸ ਨੂੰ, ਸਰਕਾਰ ਨੂੰ, ਕਿਤੇ ਸਾਡੇ ਵੱਡੇ ਅਫਸਰਾਂ ਦੇ ਨਾਮ ਨਾ ਕਿਤੇ ਵਿੱਚ ਆ ਜਾਣ, ਕਿਉਂਕਿ ਇਹ ਜਿਹੜੇ ਕੋਈ ਵੀ ਨਸ਼ੇ ਦੀ ਤਸਕਰੀ ਚੱਲਦੀ ਆ ਜਾਂ ਕੋਈ ਵੀ ਮਾਫੀਆ ਆਪਰੇਟ ਕਰਦਾ ਪੰਜਾਬ ਦੇ ਵਿੱਚ, ਤੁਹਾਡਾ ਕੀ ਖਿਆਲ ਹੈ ਕਿ ਕੋਈ ਸਿਪਾਹੀ ਤੇ ਥਾਣੇਦਾਰ ਤੇ ਹੌਲਦਾਰ ਕਰਦੇ ਨੇ? ਇਹ ਤਾਂ ਬਕਾਇਦਾ ਤੌਰ ਤੇ ਉੱਤੋਂ ਪੁਸ਼ਤ ਪਨਾਹੀ ਆ, ਪ੍ਰੋਟੈਕਸ਼ਨ ਆ, ਪੈਸਾ ਜਾਂਦਾ, ਹਫਤੇ ਜਾਂਦੇ, ਮਹੀਨੇ ਜਾਂਦੇ ਨੇ। ਔਰ ਭਗਵੰਤ ਮਾਨ, ਮੈਂ ਗਿਆ ਜਦੋਂ ਮੌਕੇ ਤੇ ਗਿਆ, ਭਗਵੰਤ ਮਾਨ ਦੀ ਸਟੇਟਮੈਂਟ ਮੈਂ ਸੁਣੀ, ਇਹ ਮੌਤਾਂ ਨਹੀਂ ਗੀਆਂ, ਇਹ ਕਤਲ ਨੇ। ਤੇ ਭਗਵੰਤ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੇ ਜੇ ਕਤਲ ਆ ਤੇ ਕਾਰਵਾਈ ਕੀ ਕੀਤੀ ਇਹਨਾਂ ਦੇ ਖਿਲਾਫ, ਦੱਸਿਓ ਜ਼ਰਾ। ਕੀ 302 ਦੇ ਤਹਿਤ ਮੁਕੱਦਮੇ ਦਰਜ ਕੀਤੇ ਗੁਨਾਹਗਾਰਾਂ ਦੇ ਖਿਲਾਫ? ਪਹਿਲੀ ਗੱਲ, 10 ਵਿਅਕਤੀ ਫੜੇ ਨੇ, ਕੋਈ ਛੋਟੇ ਮੋਟੇ, ਉਹ ਜਿਹਨੂੰ ਪੰਜਾਬੀ ਕਹਿੰਦੇ ਲੱਲੀ ਛੱਲੀ, ਕੋਈ ਵਿਚਾਰੇ ਜਿਹੜੇ ਹੋਣਗੇ ਕਰਿੰਦੇ ਟਾਈਪ, ਵੱਡਾ ਆਦਮੀ ਕੋਈ ਨਹੀਂ ਫੜਿਆ ਗਿਆ। ਅੱਛਾ, ਪੁਲਿਸ ਦੇ ਖਿਲਾਫ ਕੀ ਐਕਸ਼ਨ ਹੋਇਆ ਜੀ? ਇੱਕ ਥਾਣੇਦਾਰ ਸਸਪੈਂਡ ਕਰਤਾ ਜੀ ਮਜੀਠੇ ਦਾ, ਇੱਕ ਡੀਐਸਪੀ ਸਸਪੈਂਡ ਕਰਤਾ। ਤੁਹਾਡਾ ਕੀ ਖਿਆਲ ਹੈ ਕਿ ਜਿਹੜਾ ਇਹ ਮਾਫੀਆ ਆਪਰੇਟ ਕਰਦਾ ਸਾਰੀ ਸਟੇਟ ਵਿੱਚ, ਉਹ ਇਕੱਲਾ ਇੱਕ ਥਾਣੇਦਾਰ ਤੇ ਡੀਐਸਪੀ ਦੀ ਉਹਦਾ ਕੜੀ ਹੈ? ਉਹਦੀ ਤਾਂ ਕੜੀ ਚੰਡੀਗੜ੍ਹ ਤੱਕ ਹੈ। ਅੱਛਾ, ਹਰਪਾਲ ਚੀਮੇ ਨੂੰ ਮੈਂ ਪੁੱਛਣਾ ਚਾਹੁੰਦਾ, ਕੋਈ ਸ਼ਰਮ ਹਯਾ ਹੈ ਮਾੜੀ ਮੋਟੀ ਕੋਈ ਤੁਹਾਡੇ 'ਚ? ਕੋਈ ਨੈਤਿਕਤਾ ਬਚੀ ਆ ਮਾੜੀ ਮੋਟੀ ਕੋਈ? ਮਤਲਬ ਤੇਰੇ ਰਾਜ ਵਿੱਚ ਚਾਰ ਸ਼ਰਾਬ ਘੁੱਟ ਦੇ ਵੱਡੀਆਂ ਟ੍ਰੈਜਡੀਜ਼ ਹੋਈਆਂ ਔਰ 21 21, 23 23, 25 25 ਬੰਦੇ ਮਰੇ ਨੇ ਮਤਲਬ, ਔਰ ਡਿਪਾਰਟਮੈਂਟ ਐਕਸਾਈਜ਼ ਐਂਡ ਟੈਕਸੇਸ਼ਨ ਇਸ ਮਿਨਿਸਟਰ ਦਾ ਵਾ। ਕੀ ਕੋਈ ਸੋਚਿਆ ਕਦੀ ਕਿ ਮੈਂ ਕੋਈ ਲੋਕਾਂ ਨੂੰ ਜਾ ਕੇ ਜਵਾਬ ਦਿਆਂ, ਕੋਈ ਅਸਤੀਫਾ ਦਿਆਂ, ਕੋਈ ਮਾਫੀ ਮੰਗਾਂ ਉਹਨਾਂ ਦੇ ਘਰ ਜਿਹੜੇ ਲੋਕਾਂ ਦੇ ਜਿਹੜੇ ਬੇਗੁਨਾਹ ਮਾਰੇ ਗਏ ਨੇ ਗਰੀਬ ਆਦਮੀ ਤੁਹਾਡੀਆਂ ਨਲਾਇਕੀਆਂ ਦੇ ਕਰਕੇ, ਕਿ ਉਹਦੇ ਘਰ ਦੇ ਵਿੱਚ ਕੀ ਹਾਲਤ ਹੋਣਗੇ? ਕਦੀ ਕੋਈ ਮਾੜਾ ਮੋਟਾ ਕੋਈ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ? ਨੈਵਰ। ਬਸ ਜਿੱਦਾਂ ਕਹਿੰਦੇ ਕਿ ਦੂਜਿਆਂ ਨੂੰ ਝੇਡਾਂ ਕਰਨੀਆਂ ਆਉਂਦੀਆਂ ਨੇ। ਆ ਜਿਹੜਾ ਸੋ ਕਾਲਡ ਐਕਸਾਈਜ਼ ਦੀ ਰੈਵਨਿਊ ਜਨਰੇਟ ਕਰ ਰਹੇ ਨੇ, ਠੀਕ ਆ, ਆਮਦਨ ਸਟੇਟ ਨੂੰ ਹੋ ਰਹੀ ਹੋਵੇ, ਲੇਕਿਨ ਜ਼ਿਆਦਾ ਹੋ ਸਕਦੀ ਹੋਵੇਗੀ, ਲੇਕਿਨ ਤੁਸੀਂ ਲੋਕਾਂ ਦੀ ਤਬਾਹੀ ਵੀ ਬਹੁਤ ਵੱਡੇ ਪੱਧਰ ਦੀ ਕਰ ਰਹੇ ਹੋ। ਔਰ ਮੈਨੂੰ ਪਤਾ ਵਾ, ਐਕਸਾਈਜ਼ ਐਂਡ ਟੈਕਸੇਸ਼ਨ ਚ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਪੂਰੇ ਖੁਲਾਸੇ ਕਰਾਂਗੇ ਕਿ ਕਿਵੇਂ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਦੀ, ਵੱਡੇ ਪੱਧਰ ਦੇ ਉੱਤੇ ਜੀਐਸਟੀ ਦੀ ਜਿਹੜੀ ਚੋਰੀ ਹੋ ਰਹੀ ਆ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ। ਉਹ that's another matter, ਮੈਂ ਬਾਅਦ ਵਿੱਚ ਗੱਲ ਕਰੂੰਗਾ। ਪਰ ਹਰਪਾਲ ਚੀਮੇ ਨੂੰ ਮੇਰੇ ਹਿਸਾਬ ਦੇ ਨਾਲ ਅਗਰ ਉਹਦੇ 'ਚ ਇੰਨੀ ਵੀ ਜ਼ਮੀਰ ਬਾਕੀ ਹੈ ਕੋਈ, ਤਾਂ ਅਸਤੀਫਾ ਦੇ ਦੇਣਾ ਚਾਹੀਦਾ ਵਾ। ਤੁਹਾਨੂੰ ਯਾਦ ਹੈ ਨਾ, ਜਦੋਂ ਦੇਸ਼ ਵਿੱਚ ਕੋਈ ਐਕਸੀਡੈਂਟ ਹੁੰਦਾ ਸੀ, ਕੋਈ ਏਅਰ ਕ੍ਰੈਸ਼ ਹੁੰਦਾ ਸੀ, ਤਾਂ ਜਿਹੜਾ ਸਿਵਲ ਐਵੀਏਸ਼ਨ ਮਿਨਿਸਟਰ ਉਹ ਰਿਜ਼ਾਈਨ ਕਰ ਦਿੰਦਾ ਸੀ। ਇਹ ਤਰੀਕਾ ਹੁੰਦਾ ਸੀਗਾ ਪਹਿਲਾਂ ਦੇਸ਼ ਵਿੱਚ। ਅਗਰ ਕੋਈ ਰੇਲਵੇਜ਼ ਦਾ ਹਾਦਸਾ ਵੱਡਾ ਹੋਇਆ ਤਾਂ ਰੇਲਵੇਜ਼ ਮਿਨਿਸਟਰ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਅਸਤੀਫਾ ਦੇ ਦੇਣਾ। ਲੇਕਿਨ ਢੀਠ ਬੰਦੇ ਨੇ ਇਹਦਾ, ਉਹ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ। ਜਿੰਨੇ ਢੀਠ ਟਾਈਪ ਬੰਦੇ ਇਹ ਨਿਕਲੇ ਨੇ, ਸ਼ਾਇਦ ਨਹੀਂ ਕੋਈ ਹੋਰ ਨਿਕਲਿਆ ਹੋਵੇਗਾ। ਦੋਸਤੋ, ਇੱਕ ਨਾ ਮਿਥਨੋਲ ਇੱਕ ਇਹਦੇ ਚ ਸਬਸਟੈਂਸ ਆ ਜਿਹੜਾ ਜਾਅਲੀ ਸ਼ਰਾਬ ਦੇ ਵਿੱਚ ਪੈਂਦਾ। ਇਹ ਕਿਤੇ ਬਾਹਰੋਂ ਅਮਰੀਕਾ ਤੋਂ ਆਉਂਦਾ ਨਹੀਂਗਾ, ਇੱਥੇ ਸਟੇਟ ਦੇ ਵਿੱਚ ਹੀ ਮਿਲਦਾ ਵਾ। ਔਰ ਇਹ ਕੈਮੀਕਲ ਪਲਾਂਟਸ ਤੋਂ ਬਹੁਤੀਆਂ ਡਿਸਟਿਲਰੀਆਂ ਦੇ ਕੋਲ ਅਵੇਲੇਬਲ ਆ। ਉਹਨਾਂ ਦਾ ਰਾਅ ਮਟੀਰੀਅਲ ਆ, ਜਦੋਂ ਉਹਨਾਂ ਨੇ ਸ਼ਰਾਬ ਬਣਾਉਣੀ ਤਾਂ ਉਹਨਾਂ ਦਾ ਰਾਅ ਮਟੀਰੀਅਲ ਆ।
ਇਹ ਕਦੀ ਕਿਸੇ ਨੇ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ? ਤਰਨ ਤਾਰਨ ਤੋਂ ਲੈ ਕੇ ਪੰਜ ਵੱਡੇ ਹਾਦਸੇ ਹੋ ਗਏ, ਕਿ ਕੋਈ ਡਿਸਟਿਲਰੀ ਵਾਲਾ ਇਨਵੋਲਵ ਤਾਂ ਨਹੀਂਗਾ? ਜੇ ਮਾਝੇ ਵਿੱਚ ਕਿਸੇ ਦੀ ਡਿਸਟਿਲਰੀ ਆ, ਅੱਗੇ ਤਰਨ ਤਾਰਨ ਵਿੱਚ ਵੀ ਉੱਥੇ ਹੀ ਹੋਇਆ ਇਹ ਸਾਰਾ, ਤੇ ਹੁਣ ਮਜੀਠਾ ਵੀ ਮਾਝੇ ਦੇ ਵਿੱਚ ਹੈ। ਕੀ ਮਾਝੇ ਦੇ ਵਿੱਚ ਸ਼ਰਾਬ ਦੀਆਂ ਜਿਹੜੀਆਂ ਡਿਸਟਿਲਰੀਆਂ ਨੇ, ਕਿਤੇ ਉਹਨਾਂ ਦੀ ਇਨਵੋਲਵਮੈਂਟ ਤਾਂ ਨਹੀਂ ਹੈ ਤਾਕਤਵਰ ਬੰਦਿਆਂ ਦੀ, ਕਿ ਨਹੀਂ ਉਹਨਾਂ ਤੋਂ ਪੈਸੇ ਲੈ ਕੇ, ਇਲੈਕਸ਼ਨਾਂ ਦਾ ਫੰਡ ਲੈ ਕੇ ਤੁਸੀਂ ਉਹਨਾਂ ਨੂੰ ਬੇਗੁਨਾਹ ਕਰਾਰ ਕਰ ਦੇਣਾ? ਇਹ ਐਂਗਲ ਵੀ ਪੰਜਾਬ ਸਰਕਾਰ ਨੂੰ ਅੱਛੀ ਤਰੀਕੇ ਦੇ ਨਾਲ ਵੈਰੀਫਾਈ ਕਰਨਾ ਚਾਹੀਦਾ ਵਾ। NDPS ਦੇ ਕੇਸ ਦਰਜ ਕਰਤੇ ਜੀ ਅਸੀਂ, 30,000 ਪਰਚਾ ਦਰਜ ਕਰਤਾ ਜੀ, 6500 ਬੰਦਾ ਅਰੈਸਟ ਕਰਤਾ, ਤੇ ਨਸ਼ਾ ਤਾਂ ਫਿਰ ਪੰਜਾਬ ਦੇ ਵਿੱਚ ਜਿਉਂ ਦਾ ਤਿਉਂ ਆ, ਕਿਉਂਕਿ ਇਹ ਹੱਲ ਹੀ ਨਹੀਂਗਾ। This is no solution. ਔਰ ਜਦ ਜਦ ਪੰਜਾਬ ਸਰਕਾਰ ਪੁਲਿਸ ਵਾਲੇ ਦੇਣਗੇ ਟਾਰਗੇਟ, ਹਰ ਥਾਣੇ ਨੂੰ ਟਾਰਗੇਟ ਦਿੱਤੇ ਹੋਏ ਨੇ ਕਿ ਮੈਂ ਆਹ ਥਾਣੇ ਤੋਂ ਮੈਂ ਫਰਜ਼ ਕਰੋ ਇੱਕ ਮਹੀਨੇ ਦਾ 100 NDPS ਦਾ ਪਰਚਾ ਲੈਣਾ, ਉਹ ਤਾਂ ਤੁਸੀਂ ਉਹਨਾਂ ਨੂੰ ਸਿੱਧਾ ਸਿੱਧਾ ਹੈਂਡਲ ਦੇ ਰਹੇ ਹੋ ਪੁਲਿਸ ਵਾਲਿਆਂ ਨੂੰ ਭ੍ਰਿਸ਼ਟਾਚਾਰ ਕਰਨ ਦਾ। ਉਹ ਤਾਂ ਲੋਕਾਂ ਦੀਆਂ ਬਾਹਾਂ ਮਰੋੜ ਕੇ ਕਿ ਤੇਰੇ ਤੇ ਪਾਉਣ ਲੱਗੇ NDPS ਦਾ ਪਰਚਾ, ਰੱਖ ਇੱਥੇ ਲੱਖ ਰੁਪਈਆ, 2 ਲੱਖ ਰੁਪਈਆ, 3 ਲੱਖ ਰੁਪਈਆ। ਬੜੇ ਵੱਡੇ ਵੱਡੇ ਅਫਸਰਾਂ ਦੇ ਤੁਹਾਡੇ ਬਲੈਕਮੇਲ ਦੇ, ਐਕਸਟੋਰਸ਼ਨ ਦੇ ਮਾਮਲੇ ਆਏ ਹੋਏ ਨੇ। ਇੱਕ DIG Inderbir Singh, ਅੱਜ ਵੀ ਉਹਦੇ ਖਿਲਾਫ NDPS ਤੇ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਆ, ਚਲਾਨ ਪੇਸ਼ ਆ ਤਰਨਤਾਰਨ ਦੀ ਅਦਾਲਤ ਵਿੱਚ, ਤਰੀਕ ਜਾਂਦਾ ਵਾ, ਉਹਨੂੰ ਕੋਈ ਸਸਪੈਂਡ ਨਹੀਂ ਕੀਤਾ। ਸੋ ਮਤਲਬ ਕਿ NDPS ਦੇ ਪਰਚੇ ਦਰਜ ਕਰਨੇ ਔਰ ਬੰਦਿਆਂ ਨੂੰ ਫੜ ਕੇ ਅੰਦਰ ਜੇਲ੍ਹ 'ਚ ਦੇ ਦੇਣਾ, ਇਹਦਾ ਕੋਈ ਹੱਲ ਨਹੀਂਗਾ। ਜਿੰਨੇ ਡੀ ਐਡਿਕਸ਼ਨ ਸੈਂਟਰਸ ਨੇ, ਸੰਗਰੂਰ ਦੀ ਰਿਪੋਰਟ ਹੀ ਆਈ ਆ ਪਰਸੋਂ ਚੌਥ, ਮੈਂ ਆਪਣੇ ਸੋਸ਼ਲ ਮੀਡੀਆ ਤੋਂ ਉਹ ਵੀ ਸਾਂਝੀ ਕੀਤੀ ਆ, ਸ਼ਾਇਦ 25 ਡੀ ਐਡਿਕਸ਼ਨ ਸੈਂਟਰਸ ਨੇ ਤੇ ਉਹਨਾਂ ਵਿੱਚ ਜਿਹੜੇ ਸਾਈਕੈਟ੍ਰਿਸਟ ਚਾਹੀਦੇ ਨੇ ਉਹ ਸਿਰਫ ਇੱਕ ਆ। ਸੰਗਰੂਰ ਜ਼ਿਲ੍ਹੇ ਵਿੱਚ 25 ਡੀ ਐਡਿਕਸ਼ਨ ਸੈਂਟਰਾਂ ਵਿੱਚ ਇੱਕ ਸਾਈਕੈਟ੍ਰਿਸਟ ਆ, ਜਿਹਨੇ ਨਸ਼ੇੜੀਆਂ ਨੂੰ ਆਣ ਕੇ ਐਨਾਲਾਈਜ਼ ਕਰਕੇ ਕਾਉਂਸਲਿੰਗ ਕਰਨੀ ਆ, ਉਹਨਾਂ ਦੀ ਅਗਰ ਓਟ ਦੀ ਗੋਲੀ ਲੱਗੀ ਹੋਈ ਆ ਤੇ ਉਹਦਾ ਡੋਜ਼ ਕਿਵੇਂ ਘਟਾਉਣਾ ਵਾ। ਕੋਈ ਨਹੀਂ ਘਟਾਉਂਦਾ, ਨਾ ਕੋਈ ਸਾਈਕੈਟ੍ਰਿਸਟ ਆ, ਨਾ ਕੋਈ ਪੁੱਛਣ ਵਾਲਾ, ਨਾ ਕੋਈ ਨਸ਼ਾ ਛਡਾਉਣ ਦੀ ਕੋਈ ਸੀਰੀਅਸ ਮੁਹਿੰਮ ਹੈ ਪੰਜਾਬ। ਮੈਂ ਨਾਭੇ ਜੇਲ੍ਹ 'ਚ ਰਿਹਾ ਵਾਂ, ਪਟਿਆਲੇ ਜੇਲ੍ਹ 'ਚ ਵੀ ਮੈਨੂੰ ਰੱਖਿਆ ਇਹਨਾਂ ਨੇ, ਧੋਖੇਬਾਜ਼ਾਂ ਨੇ, ਫਰੋਡਾਂ ਨੇ। ਉੱਥੇ ਸਾਰੀ ਜੇਲ੍ਹ ਲਗਭਗ 90% ਡੀ ਐਡਿਕਸ਼ਨ ਦੀਆਂ ਗੋਲੀਆਂ ਲੈਂਦੇ, ਲੇਕਿਨ ਕਦੀ ਕਿਸੇ ਨੇ ਕਾਉਂਸਲਿੰਗ ਕਰਕੇ ਉਹਨਾਂ ਦੀ ਕੋਈ ਗੋਲੀ ਘਟਾਈ ਨਹੀਂ, ਡੋਜ਼ ਘਟਾਈ ਨਹੀਂ, ਨਾ ਕਿਸੇ ਨੇ ਕੋਈ ਨਸ਼ਾ ਉੱਥੇ ਅੰਦਰ ਅੱਜ ਤੱਕ ਛੱਡਿਆ ਵਾ। So de addiction also is a fraud. ਪਰ ਸਭ ਤੋਂ ਵੱਡੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਨੂੰ ਪੁੱਛਣਾ ਚਾਹੁੰਦਾ, ਕਿੱਥੇ ਤੇਰਾ ਯੁੱਧ ਨਸ਼ੇ ਵਿਰੁੱਧ? ਕਿਉਂਕਿ ਨਸ਼ੇ ਨਾਲ ਤਾਂ ਲੋਕ ਮਰ ਰਹੇ ਨੇ। ਇਹਦੇ ਨਾਲੋਂ ਜ਼ਿਆਦਾ ਹੁਣ ਮੇਰਾ ਖਿਆਲ ਹੈ ਅੱਜ ਦੇ ਯੁੱਗ ਵਿੱਚ ਅਗਰ ਕਿਸੇ ਸਟੇਟ ਵਿੱਚ 23 ਮੌਤਾਂ ਹੋ ਜਾਣ ਜਾਅਲੀ ਸ਼ਰਾਬ ਪੀ ਕੇ, ਤੇ ਉਹਨੂੰ ਤੁਸੀਂ ਕੀ ਕਹੋਗੇ? ਉਹਨੂੰ ਕਹੋਗੇ ਕਿ ਬਿਲਕੁਲ ਬਨਾਨਾ ਸਟੇਟ ਆ, ਇਹਦੇ ਵਿੱਚ ਮਤਲਬ ਕੋਈ ਕਾਨੂੰਨ ਦਾ ਨਾਮ ਨਹੀਂ ਹੈ, ਕੋਈ ਲੋਕਾਂ ਨੂੰ ਕਿਸੇ ਨੂੰ ਡਰ ਨਹੀਂਗਾ। It's a complete bootlegging ਕਹਿੰਦੇ ਨੇ ਇਹਨੂੰ, ਮਤਲਬ ਅੰਗਰੇਜ਼ੀ ਦੇ ਵਿੱਚ, ਜਿਹੜੀ ਜਾਅਲੀ ਸ਼ਰਾਬ ਪੀ ਕੇ ਟ੍ਰੈਜੇਡੀ ਹੁੰਦੀ। ਹੁਣ ਤਾਂ ਮੇਰਾ ਖਿਆਲ ਆ ਕਦੀ ਮਾੜੇ ਸੂਬਿਆਂ ਵਿੱਚ ਵੀ ਨਹੀਂ ਸੁਣਿਆ, ਲੇਕਿਨ ਪੰਜਾਬ ਵਿੱਚ ਚਾਰ ਟ੍ਰੈਜਡੀਜ਼ ਹੋਣ ਹੋਈਆਂ, ਇੱਕ ਮਗਰਲੀ ਸਰਕਾਰ ਦੀ, ਜਿਹਦੀ ਕਿ ਇਹਨਾਂ ਨੇ ਅਕਾਊਂਟੇਬਿਲਿਟੀ ਜਾਂਚ ਕਰਾਉਣ ਦੇ ਵਾਅਦੇ ਕੀਤੇ ਸੀ, ਲੇਕਿਨ ਇੱਕ ਦੁੱਕੀ ਕਿਸੇ ਖਿਲਾਫ ਐਕਸ਼ਨ ਨਹੀਂ ਲਿਆ। ਆਪਣੇ MLA Kunwar Vijay Pratap Singh ਨੂੰ ਵਿਧਾਨ ਸਭਾ ਵਿੱਚ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤਰਨ ਤਾਰਨ ਦੇ 113 ਨੰਬਰ ਸਵਾਲ ਦਾ ਜਵਾਬ ਸਪੀਕਰ ਨੇ ਅੱਜ ਤੱਕ ਨਹੀਂ ਦਿੱਤਾ। That means, ਔਰ ਕਹਿ ਰਿਹਾ ਸੀ ਕੁੰਵਰ ਵਿਜੇ ਪ੍ਰਤਾਪ ਕਿ ਕੋਈ ਵੀ ਧੰਦਾ ਬਿਨਾਂ ਪੈਟਰਨਾਈਜੇਸ਼ਨ ਤੋਂ, ਬਿਨਾਂ ਨੈਕਸਸ ਤੋਂ ਕੋਈ ਧੰਦਾ ਨਹੀਂ ਚੱਲਦਾ, ਚਾਹੇ ਉਹ ਚਿੱਟੇ ਦਾ ਵਾ, ਚਾਹੇ ਉਹ ਸ਼ਰਾਬ ਦਾ ਵਾ, ਚਾਹੇ ਉਹ ਰੇਤ ਮਾਫੀਆ ਦਾ ਵਾ, ਚਾਹੇ ਉਹ ਲੈਂਡ ਮਾਫੀਆ ਦਾ ਵਾ। ਇਹ ਪੂਰਾ ਨੈਕਸਸ ਬਣਿਆ ਹੁੰਦਾ ਇੱਕ। ਇਹਦੇ ਚ ਮਾਫੀਆ ਇਨਵੋਲਵਡ ਆ, ਇਹਦੇ ਚ ਤਾਕਤਵਰ ਅਫਸਰ ਇਨਵੋਲਵਡ ਆ, ਇਹਦੇ ਚ ਤਾਕਤਵਰ ਪੋਲੀਟੀਕਲ ਬੰਦੇ ਜਿਹੜੇ ਉੱਤੇ ਬੈਠੇ ਨੇ ਚੰਡੀਗੜ੍ਹ, ਇਹ ਇਨਵੋਲਵ ਨੇ। ਤਾਂ ਫਿਰ ਜਦੋਂ ਠੱਗੀ ਠੋਰੀ ਵੱਜਦੀ ਆ ਤੇ ਬਰਾਬਰ ਦਾ ਹਿੱਸਾ ਫਿਰ ਆਟੋਮੈਟਿਕ ਜਿਹੜਾ ਕੱਟ ਜਾਂਦਾ। ਤਾਂ ਕਰਕੇ ਸਾਡੀ ਸਟੇਟ ਦਾ ਬੇੜਾ ਗਰਕ ਹੋਇਆ ਹੋਇਆ ਵਾ। ਤੋ ਅੰਤ ਵਿੱਚ ਮੈਂ ਕਹੂੰਗਾ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਵਾ, ਬੰਦਿਆਂ ਵਾਂਗੂ ਕੰਮ ਕਰੋ। ਹਰ ਗੱਲ ਸਿਰਫ ਪਬਲਿਸਿਟੀ ਤੇ ਇਸ਼ਤਿਹਾਰਬਾਜ਼ੀ ਤੇ ਬੋਰਡਬਾਜ਼ੀ, ਇਹਦੇ ਵਿੱਚ ਮਤ ਪਵੋ। ਔਰ ਨਸ਼ਾ ਜੇ ਤੁਸੀਂ ਖਤਮ ਕਰਨਾ ਚਾਹੁੰਦੇ ਹੋ, ਇਹਦੇ ਬੜੇ ਡੂੰਘੀਆਂ ਜੜ੍ਹਾਂ ਨੇ, ਇਹਦੇ ਚ ਸੋਸ਼ੋ ਇਕਨੋਮਿਕ ਇਸ਼ੂਜ਼ ਇਨਵੋਲਵਡ ਨੇ। ਜਦ ਤੱਕ ਤੁਸੀਂ ਨੌਜਵਾਨਾਂ ਨੂੰ ਕਿਸੇ ਚੰਗੇ ਪਾਸੇ ਨਹੀਂ ਲਾਓਗੇ, ਜਦ ਤੱਕ ਸਾਡੀ ਖੇਤੀ ਨੂੰ ਠੀਕ ਨਹੀਂ ਕਰੋਗੇ, ਜਦ ਤੱਕ ਸਾਡਾ ਪਾਕਿਸਤਾਨ ਨਾਲ ਬਾਰਡਰ ਖੋਲ੍ਹ ਕੇ ਸਾਡੀ ਇੰਡਸਟਰੀ ਤੇ ਖੇਤੀ ਨੂੰ ਲਾਹੇਵੰਦ ਨਹੀਂ ਬਣਾਓਗੇ, ਜਦ ਤੱਕ ਸਾਡਾ ਜਿਹੜਾ